ਗੱਲ ਕਰ ਰਹੇ ਸੀ ਮਾਤਾ ਗੁਰਜੀਤ ਕੌਰ ਜੀ ਦੀ, ਜਿਨ੍ਹਾਂ ਦੇ ਚਾਰ ਪੁੱਤ, ਇੱਕ ਧੀ ਤੇ ਉਹਨਾਂ ਦੇ ਪਤੀ ਇਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਕਾਲ ਤਖਤ ਸਾਹਿਬ ਵਿਖੇ ਸ਼ਹੀਦ ਹੋਏ ਸੀਗੇ।
ਅੱਜ ਭਾਵੇਂ ਇੰਦਰਾ ਮਰ ਗਈ ਹੈ, ਸਾਡਾ ਦੁੱਖ ਥੋੜ੍ਹਾ ਮਿਟ ਗਿਆ ਹੈ। ਉਹ ਦੁੱਖ ਉਦੋਂ ਮਿਟੇਗਾ ਜਦ ਉਹਦਾ ਸਾਡੇ ਅਕਾਲ ਤਖਤ ਦੇ ਨਿਸ਼ਾਨ ਦੀ ਬੋਟੀ ਮੁੱਕ ਜਾਏਗੀ। ਸਾਨੂੰ ਸਿੰਘਾਂ ਦਾ ਨਾ ਦੁੱਖ ਨਹੀਂ, ਉਹ ਤੇ ਜੰਮੇ ਵੀ ਨਹੀਂ, ਉਹਨੇ ਜਾਣਾ ਵੀ ਹੈ। ਕਿਸੇ ਕੁਛ ਕਰਕੇ ਜਾਣਗੇ ਸਾਨੂੰ ਚਾਅ ਚੜ੍ਹੇਗਾ, ਜੇ ਉਹ ਮਰ ਜਾਣਗੇ ਅਸੀਂ ਰੋਵਾਂਗੇ। ਰੋਈ ਚੜ੍ਹੇਗਾ ਨਾ, ਜਾਣਾ ਇਸ ਦੁਨੀਆ ਤੋਂ ਕੁਛ ਕਰਕੇ ਗਏ ਨਾ, ਪਰ ਸਾਨੂੰ ਦੁੱਖ ਜ਼ਿਆਦਾ ਅਕਾਲ ਤਖਤ ਦਾ ਹੈ, ਜਿਹੜਾ ਅਕਾਲ ਤਖਤ ਟੁੱਟਿਆ। ਜ਼ਿਆਦਾ ਦੁੱਖ ਹੈ ਸਾਨੂੰ ਜਿਹੜੀ ਗੁਰੂ ਸਾਹਿਬ ਦੀ ਗੋਲੀ ਵੱਜੀ ਹੈ। ਸਾਨੂੰ ਉਹਨਾਂ ਪੁੱਤਰਾਂ ਦਾ ਦੁੱਖ ਨਹੀਂ ਜਿੰਨਾ ਸਾਨੂੰ ਉਹ ਚੀਜ਼ ਦਾ ਦੁੱਖ ਹੈ। ਉਹ ਸਾਡੇ ਜ਼ਖਮ ਹਰ ਵਕਤ ਸੱਜਰੇ ਤਾਜ਼ੇ ਨੇ, ਉਹ ਸਾਡੇ ਤਾਜ਼ੇ ਤੱਕ। ਸਾਨੂੰ ਹੁਣ ਵੀ ਜੇ ਕੋਈ ਗੁਰੂ ਸਾਹਿਬ ਦਾ ਗੁਟਕਾ ਸੁੱਟਦਾ ਹੈ ਕਿ ਉਹ ਸਾਡਾ ਜ਼ੋਰ ਨਹੀਂ ਚੱਲਦਾ। ਅੱਜ ਸਾਡੇ ਵੱਸ ਕੁਛ ਨਹੀਂ। ਇਸ ਗੁਰੂ ਸਾਹਿਬ ਦੇ ਗੁਟਕਿਆਂ ਨੂੰ ਅਤੇ ਗੁਰੂ ਸਾਹਿਬ ਨੂੰ ਕੌਣ ਪਾੜਨ ਵਾਲਾ ਹੈ? ਛੋਟੀਆਂ ਛੋਟੀਆਂ ਬੱਚਿਆਂ ਨੂੰ ਬੰਬ ਬੰਨ੍ਹ ਕੇ ਵੀ ਸੁੱਟਿਆ, ਮੋਹਰ ਸਿੰਘ ਦੀਆਂ ਗੁੱਡੀਆਂ ਨੂੰ, ਫਿਰ ਉਹਦੀ ਔਰਤ ਨੇ ਸੁੱਟ ਮਾਰਿਆ ਵਿਚਾਲ, ਫਿਰ ਕਿਹਾ ਮੈਂ ਮਾਰਨੀ ਨਹੀਂ ਮਾਂ ਤੂੰ ਨਹੀਂ ਜਾਣਾ, ਤੂੰ ਮਰੂ ਕਿਸੇ ਨੂੰ ਦੱਸੇਂਗੀ ਕੀ, ਜੇ ਤੂੰ ਮੈਨੂੰ ਗੱਲ ਦੱਸੇਂਗੀ। ਉਹ ਸਾਡੇ ਨਾਲ ਬੜਾ ਕੁਛ ਹੋਇਆ। ਅੱਜ ਅਸੀਂ ਇੱਥੇ ਬੈਠੇ ਹਾਂ ਨਾ ਆਪਣੇ ਗੁਰੂ ਦੀ ਸ਼ਹਾਦਤ ਵਾਸਤੇ, ਸਾਨੂੰ ਪਿਆਰ ਇੱਥੋਂ ਦਾ, ਇਸ ਨੂੰ ਕੋਈ ਦੁੱਖ ਨਾ ਦੇਵੇ, ਉਹਦੇ ਦੁੱਖ ਕਰ ਬੈਠੇ ਹਾਂ। ਹੁਣ ਸਾਡੀ ਰਹਿੰਦੀ ਦੁਨੀਆ ਜਿਹੜੇ ਮੇਰੇ ਸਵਾਸ ਨੇ, ਮੈਂ ਸੋਚਦੀ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਸਵਾਸ ਵੀ ਇੱਥੇ ਲੱਗ ਜਾਏ।
ਜਦੋਂ ਤੁਹਾਡੇ ਬੱਚਿਆਂ ਨੇ ਸ਼ਹੀਦੀਆਂ ਦਿੱਤੀਆਂ, ਸੰਤ ਗਿਆਨੀ ਜਰਨੈਲ ਸਿੰਘ ਜੀ ਨਾਲ ਤੁਸੀਂ ਮਿਲੇ ਹੋਵੋਗੇ, ਗੱਲਾਂ ਬਾਤਾਂ ਹੋਈਆਂ ਹੋਣਗੀਆਂ। ਜਦ ਇਹ ਦੌਰ ਸੀਗਾ, ਪਤਾ ਸੀਗਾ ਕਿ ਇਹ ਸਮਾਂ ਆਏਗਾ, ਪਰ ਕਦੇ ਕੋਈ ਗੱਲ ਹੋਈ ਸੀ ਕਿ ਸ਼ਹਾਦਤ ਦੇਣ ਵੇਲੇ ਕਿ ਚੜ੍ਹਦੀ ਕਲਾ ਹੈ ਜਾਂ ਅਸੀਂ ਆਪਣੇ ਆਪ ਤੇ ਬੰਬ ਬਣ ਕੇ ਚੱਲੇ ਹਾਂ, ਇਸ ਇਸ ਤਰੀਕੇ ਦੀਆਂ ਕੋਈ ਗੱਲਾਂ ਹੋਈਆਂ?
ਕੁਛ ਨਾ ਗੱਲਾਂ ਦਾ ਪਤਾ ਨਹੀਂ ਸੀ, ਕੋਈ ਪਤਾ ਨਹੀਂ ਸੀ ਵੀ ਇੱਥੇ ਉਹ ਮੈਨੂੰ ਪਹਿਲੀ ਤਰੀਕ ਨੂੰ ਮੈਂ ਕਿਹਾ ਸੰਤਾਂ ਨੂੰ, ਮੈਂ ਕਿਹਾ ਮੈਨੂੰ ਨਾ ਮੈਂ ਕਰੋਨਾ ਬਾਬਾ ਜੀ ਲੋਹ ਦਿਸਦੀ ਹੈ। ਕਹਿੰਦਾ ਬੇਟੀ ਤੂੰ ਆਂਹਦੀ ਹੋਣੀ ਬੱਚੇ ਲੈ ਜਾ। ਮੈਂ ਮੈਂ ਬੱਚਿਆਂ ਦਾ ਨਹੀਂ ਕੋਈ ਗੱਲ। ਬਾਬਾ ਜੀ ਮੱਖਾਂ ਮੀਟ ਨੂੰ ਇੰਝ ਲੱਗਦਾ ਬੱਚੇ ਰੋਂਦੇ ਨੇ। ਇਹ ਉਹਨਾਂ ਨੂੰ ਸੁਨੇਹਾ ਦਿੱਤਾ ਉਹਨਾਂ ਨੂੰ ਵੀ ਬਾਬਾ ਜੀ ਮੈਨੂੰ ਪਤਾ ਨਹੀਂ ਕੀ ਹੁੰਦਾ, ਸਮਝ ਨਹੀਂ ਆਉਂਦੀ ਮੈਨੂੰ, ਕਰਮਾਂ 'ਚ ਚਾਂ ਚਾਂ ਦੀ ਬੱਚਿਆਂ ਰੋਂਦਿਆਂ ਦੀ ਅਤੇ ਗੋਲੀ ਚੱਲਦੀ ਹੈ। ਇਹ ਪਹਿਲੀ ਤਰੀਕ ਦੀ ਗੱਲ ਹੈ। ਬਾਬਾ ਜੀ ਹੱਥ ਕਹਿੰਦੇ ਜਾ ਪਿੰਡ ਚਲੀ ਜਾ ਤੂੰ ਕੁੜੀਏ। ਉਹਦੀ ਮੇਰੀ ਬਿਆਲੀ ਸਾਲ ਦੀ ਉਮਰ ਸੀ, ਤੇ ਪਿੰਡ ਚਲੀ ਜਾ। ਮੈਂ ਕਿਹਾ ਮੈਂ ਬਾਬਾ ਜੀ ਕਿੱਥੇ ਜਾਣਾ, ਪਰਿਵਾਰ ਮੇਰੇ, ਮੈਂ ਕਿਉਂ ਜਾਵਾਂਗੀ? ਕਹਿੰਦਾ ਤੂੰ ਡਰਦੀ ਹੋਵੇਂਗੀ। ਮੈਂ ਡਰਦੀ ਨਹੀਂ ਮੈਂ, ਪਰ ਮੇਰੇ ਕੰਨਾਂ 'ਚ ਕਿਉਂ ਆਵਾਜ਼ਾਂ ਆਉਂਦੀਆਂ ਨੇ? ਕਹਿੰਦਾ ਪੁੱਤ ਇੱਥੇ ਬੜਾ ਕੁਛ ਹੋ ਜਾਣਾ। ਮੇਰੇ ਸਿਰ 'ਤੇ ਪੈਰ ਦੇ ਕੇ ਕਹਿੰਦੇ ਪੁੱਤ ਬੜਾ ਸਭ ਕੁਛ ਇੱਥੇ ਹੋ ਜਾਣਾ।
ਜਦੋਂ ਬੜਾ ਕੁਛ ਕਿਹਾ, ਮੇਰੇ ਦਿਲ ਨੂੰ ਬੜਾ ਸਕੂਨ ਆਇਆ, ਬਹੁਤ ਸੋਹਣਾ, ਮੇਰੇ ਦਿਲ ਨੂੰ ਖੁਸ਼ੀ ਆਈ ਹੈ। ਜਦੋਂ ਛੇ ਜੂਨ ਤੋਂ ਮੈਂ ਬਾਰਾਂ ਜੂਨ ਨੂੰ ਬਾਹਰ ਨੂੰ ਕੱਢਿਆ ਮੈਨੂੰ ਕੋਤਵਾਲੀ ਤੋਂ, ਮੈਂ ਦੋ ਬੀਬੀਆਂ ਤਿੰਨ ਲੈ ਕੇ ਇੱਥੇ ਆਈ ਹਾਂ ਦਰਬਾਰ ਸਾਹਿਬ ਦੇ ਅੰਦਰ। ਸਾਨੂੰ ਪਿਆਸ ਬੜੀ ਲੱਗੀ ਹੈ। ਜਿਹੜੀ ਟੂਟੀ 'ਚ ਖੋਲ੍ਹਦੇ ਹੱਡੀਆਂ ਆਉਂਦੀਆਂ ਨੇ, ਹੱਡੀਆਂ ਆਉਂਦੀਆਂ, ਮੈਂ ਨਹੀਂ ਆ ਇਹ 'ਚ ਹੱਡੀਆਂ ਨਿੱਕੀਆਂ ਨਿੱਕੀਆਂ ਆਉਂਦੀਆਂ ਨੇ। ਸਿਆਲ ਵੀ ਕਹਿੰਦੇ ਹੱਡੀਆਂ ਨਹੀਂ ਆਉਣਗੀਆਂ, ਹੋਰ ਕੀ ਹੈਗਾ। ਜੇ ਟੈਂਕੀ ਦੇ ਸ਼ਹੀਦ ਹੋਏ ਸਨ ਸਿੰਘ, ਉਹ ਨਿੱਕੇ ਨਿੱਕੇ ਕੈਂਕਰਾਂ ਆਉਂਦੀਆਂ ਨੇ, ਬੰਬਾਂ ਦੀਆਂ ਟੁੱਟੀਆਂ ਹੋਈਆਂ। ਆਉਂਦੀਆਂ ਆਪਾਂ ਅੱਗੋਂ ਪਾਣੀ ਪੀਣਾ। ਸਰੋਵਰ ਰੱਖਿਆ ਲੂਹਲ ਬਣ ਹੋਇਆ, ਬੜਾ ਰੋਣ ਆਇਆ। ਵੇਖਦੀ ਮੈਂ ਆਪਣੇ ਪੁੱਤਰ ਸਾਂ ਵੀ ਮੈਨੂੰ ਪਤਾ ਮੇਰੇ ਕੋਈ ਜੀ ਦਿਸਦਾ। ਜਦੋਂ ਨਾਲੋਂ ਨਾਲ ਦੀ ਲਾਸ਼ਾਂ ਸੀ, ਨਾਲੋਂ ਨਾਲ ਪਾ ਕੇ ਚੁੱਕੀ ਜਾਂਦੇ ਸਨ, ਨਾਲੋਂ ਨਾਲ ਹੀ। ਇੱਕ ਪਾਸੇ ਲਾਸ਼ਾਂ ਦੀ ਗੋਲੀਆਂ ਚੱਲਦੀਆਂ ਪਈਆਂ ਨੇ, ਦੂਜੇ ਪਾਸੇ ਲਾਸ਼ਾਂ ਚੁੱਕੀ ਜਾਂਦੇ ਨੇ ਵੀ ਮੁਸ਼ਕਲ ਨਾ ਹੋਵੇ।
ਜੂਨ ਉੱਨੀ ਸੌ ਚੁਰਾਸੀ, ਜਿਸ ਵੇਲੇ ਹਕੂਮਤ ਨੇ ਸਾਕਾ ਨੀਲਾ ਤਾਰਾ ਕੀਤਾ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਟੈਂਕਾਂ ਤੋਪਾਂ ਨਾਲ ਗੋਲੇ ਦਾਗ ਦਿੱਤੇ। ਉਹ ਗੋਲੇ ਸਿਰਫ ਸਾਡੇ ਤਖਤ ਤੇ ਨਹੀਂ, ਸਾਡੇ ਹਿਰਦਿਆਂ ਤੇ ਵੀ ਵੱਜੇ ਸੀਗੇ। ਗੱਲ ਕਰ ਰਹੇ ਸੀ ਮਾਤਾ ਗੁਰਜੀਤ ਕੌਰ ਜੀ ਦੀ, ਜਿਨ੍ਹਾਂ ਦੇ ਚਾਰ ਪੁੱਤ, ਇੱਕ ਧੀ ਤੇ ਉਹਨਾਂ ਦੇ ਪਤੀ ਇਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਕਾਲ ਤਖਤ ਸਾਹਿਬ ਵਿਖੇ ਸ਼ਹੀਦ ਹੋਏ ਸੀਗੇ। ਬਹੁਤ ਵੱਡਾ ਦਿਲ ਹੁੰਦਾ ਹੈ ਕਿ ਇੰਨਾ ਵੱਡੀ ਸ਼ਹਾਦਤ ਤੋਂ ਬਾਅਦ ਵੀ ਇੱਥੇ ਹੀ ਸੇਵਾ ਕਰਨੀ, ਇਸ ਅਕਾਲ ਤਖਤ ਸਾਹਿਬ ਦੇ ਨਾਲ ਇੰਨੀ ਸ਼ਰਧਾ ਰੱਖਣੀ। ਗੱਲਬਾਤ ਕਰਦੇ ਮਾਤਾ ਜੀ ਨਾਲ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆ ਬਾਈ ਫਤਿਹ।
ਮਾਤਾ ਜੀ, ਪਹਿਲਾਂ ਤਾਂ ਮੈਂ ਇਹ ਸਵਾਲ ਪੁੱਛਣਾ ਚਾਹੂੰਗਾ, ਅੱਜ ਕੀ ਮਹਿਸੂਸ ਕਰ ਰਹੇ ਹੋ ਕਿ ਇਕਤਾਲੀ ਸਾਲ ਹੋ ਚੁੱਕੇ ਨੇ ਉਸ ਦੌਰ ਨੂੰ?
ਇਕਤਾਲੀ ਸਾਲ ਹੋ ਗਏ ਨੇ। ਅਸੀਂ ਇਹ ਮਹਿਸੂਸ ਕੀ ਕਰਨਾ ਹੈ, ਸਾਡੀ ਬੱਸ ਕੋਈ ਨਹੀਂ ਚੱਲ ਰਹੀ, ਸਾਡੇ ਗੁਰੂ ਸਾਹਿਬ ਦੀ ਇੱਟ ਨਹੀਂ ਲੱਗੀ ਅਕਾਲ ਤਖਤ 'ਤੇ। ਜਦੋਂ ਅਸੀਂ ਗੁਰੂ ਸਾਹਿਬ ਦੇ ਗੋਲੀ ਵੱਜੀ ਵੇਖਦੇ ਹਾਂ, ਸਾਡਾ ਸੀਨਾ ਛਾਨਣੀ ਛਾਨਣੀ ਹੋ ਜਾਂਦਾ। ਅੱਜ ਭਾਵੇਂ ਇੰਦਰਾ ਮਰ ਗਈ ਹੈ, ਸਾਡਾ ਦੁੱਖ ਥੋੜ੍ਹਾ ਮਿਟ ਗਿਆ। ਉਹ ਦੁੱਖ ਉਦੋਂ ਮਿਟੇਗਾ ਜਦੋਂ ਉਹਦਾ ਸਾਡੇ ਅਕਾਲ ਤਖਤ ਦੇ ਨਿਸ਼ਾਨ ਦੀ ਬੋਟੀ ਮੁੱਕ ਜਾਏਗੀ, ਉਦੋਂ ਮੁੱਕੇਗਾ। ਅੱਜ ਉਹਦੀ ਵੱਲ ਵੱਲ ਚੱਲਦੀ ਹੈ ਨਾ, ਸਾਡੇ ਲੋਕਾਂ ਦੀਆਂ ਘਰਾਂ 'ਚ ਵੱਲਾਂ ਵੀ ਖਤਮ ਹੋ ਗਈਆਂ ਨੇ। ਜੇ ਅੱਤਵਾਦੀਆਂ ਰੋਲ 'ਚ ਮਾਰੇ ਤੇ ਸਾਡੇ ਪੁੱਤਰ ਮਰੇ, ਜੇ ਅਕਾਲ ਤਖਤ ਤੇ ਸਾਡੇ ਹੀ ਮਰੇ ਨੇ, ਘਰ ਤੇ ਸਾਡੇ ਖਾਲੀ ਹੋਏ ਨੇ, ਫਿਰ ਵੀ ਘਰ ਵਸਦਾ ਰਹਿ ਗਿਆ। ਜੇ ਕਿਸੇ ਦਾ ਪੁੱਤਰ ਇਹ ਪੋਤਰਾ ਰਹਿ ਗਿਆ ਤੇ ਘਰ ਵਸਦਾ ਰਹਿ ਗਿਆ ਨਾ। ਤੇ ਕਈ ਕਈ ਘਰਾਂ ਦੇ ਦੀਵੇ ਵੀ ਗੁੱਲ ਹੋ ਗਏ ਨੇ ਸਾਡੇ ਵਰਗਿਆਂ ਦਾ, ਜਿਨ੍ਹਾਂ ਦਾ ਦੀਵਾ ਬਲਦਾ ਹੀ ਨਹੀਂ।
ਫਿਰ ਭਾਵੇਂ ਅਕਾਲ ਤਖਤ ਕਿੱਡਾ ਸੋਹਣਾ ਬਣ ਗਿਆ, ਸਾਡੀ ਉਹ ਇੱਟ ਨਹੀਂ ਲੱਗੀ ਜਿਹੜੀ ਹੁਣ ਢਾਈ, ਉਹ ਇੱਟ ਨਹੀਂ ਲੱਗੀ। ਉਹ ਸਾਡੀ ਇੱਟ ਲੱਗੂਗੀ ਜਦੋਂ ਉਹਦਾ ਸਾਰਾ ਕੁਝ ਢਾਏਗਾ।
ਮਾਤਾ ਜੀ, ਉਹ ਸਮਾਂ ਤੁਸੀਂ ਆਪਣੇ ਅੱਖੀਂ ਦੇਖਿਆ, ਇੱਥੇ ਅਕਾਲ ਤਖਤ ਸਾਹਿਬ ਵਿਖੇ ਤੁਹਾਡਾ ਪਰਿਵਾਰ ਸ਼ਹੀਦ ਹੋਇਆ। ਕੀ ਸਮਾਂ ਸੀਗਾ ਉਸ ਵੇਲੇ? ਕਹਿੰਦੇ ਆਰਮੀ ਬੂਟ ਲੈ ਕੇ ਅੰਦਰ ਆਈ ਸੀਗੀ। ਜਿਸ ਪਰਕਰਮਾ ਦੀ ਅਸੀਂ ਧੂੜ ਮੱਥੇ ਨੂੰ ਲਾ ਕੇ ਗੁਰੂ ਅੱਗੇ ਨਤਮਸਤਕ ਹੁੰਨੇ ਆ, ਉਸ ਪਰਕਰਮਾ ਦੇ ਵਿੱਚ ਸਿਰਫ ਖੂਨ ਹੀ ਖੂਨ ਸੀਗਾ।
ਖੂਨ ਖੂਨ ਤੇ ਬੱਚਿਆਂ ਦੇ ਸਿਰ, ਬਜ਼ੁਰਗਾਂ, ਮਾਤਾ ਤੇ ਜਵਾਨ ਸਿੰਘ ਐਂ ਵਿੱਚੇ ਸੀ ਜਿਵੇਂ ਵਿਛਾਉਣੇ ਵਿਛੇ ਹੁੰਦੇ ਨੇ, ਸਿਰ ਨਾਲ ਸਿਰ ਜੁੜਿਆ ਸੀ। ਆਹ ਜਿਹੜੀ ਬਾਹਰ ਜਗ ਗਲਿਆਰਾ ਹੈ, ਇਹਦੇ ਛੋਟੀਆਂ ਛੋਟੀਆਂ ਗਲੀਆਂ ਹੁੰਦੀਆਂ ਸਨ ਕਿ ਉਹ ਸਾਰੇ ਨਿੱਕੇ ਨਿੱਕੇ ਘਰ ਹੁੰਦੇ ਸੀ, ਸਾਰੇ ਲੋਕ ਉੱਥੇ ਜਾ ਕੇ ਸੌਂ ਜਾਂਦੇ ਸੀ। ਹਵਾਰੇ ਖੁੱਲ੍ਹਾ ਥਾਂ ਹੈ। ਜਦੋਂ ਅੰਨ੍ਹੇਵਾਹ ਗੋਲੀ ਚੱਲੀ ਏ ਚਾਰ ਤਰੀਕ ਨੂੰ ਤੇ ਨਿਰਦੋਸ਼ ਦੁਨੀਆ ਭੁੱਜ ਗਈ। ਦੁਨੀਆ ਤਿੰਨ ਤਰੀਕ ਨੂੰ, ਦੋ ਨੂੰ ਤੇ ਭੱਜ ਗਈ ਸੀ, ਜਿਹੜੀ ਦਿਨ ਚਾਰ ਚਾਰ ਤਰੀਕ ਭੁੰਨ ਦਿੱਤੀ। ਫਿਰ ਛੇ ਤਰੀਕ ਦਾ ਗੋਲੀ ਕਰੀ, ਕਿਹੜਾ ਸਿੰਘ ਮਾਰਿਆ ਸਾਨੇ? ਜਿਹਨੂੰ ਕਿ ਸਿੰਘ ਨੇ ਅੰਦਰ ਬਿਠੇ, ਸਿੰਘ ਕਿੱਥੋਂ ਆ ਗਏ? ਨਿਰਦੋਸ਼ ਦੁਨੀਆ ਨੂੰ ਭੁੰਨਿਆ ਹੈ। ਜੇ ਕੋਈ ਇੱਕ ਦੋ ਦਾ ਬੰਦਾ ਕੋਈ ਵੀਹ ਤੀਹ ਹੋਣਗੇ, ਫੌਜ ਨਾਲ ਵੀ ਕੋਈ ਮੁਕਾਬਲਾ ਨਹੀਂ ਨਾ। ਫਿਰ ਉਹਨੇ ਬੱਲੇ ਬੱਲੇ ਕੀਤੀ, ਫੌਜ ਹਾਰ ਕੇ ਗਈ ਹੈ। ਸਿੱਖ ਦੀ ਕਰਮ ਹੈ ਜੇ ਉਹ ਚੜ੍ਹ ਕੇ ਆਏ ਸੁੱਕੇ ਤੇ ਨਹੀਂ ਨਾ ਗਏ। ਸਿੱਖ ਦਾ ਖਾਲਸੇ ਦਾ ਕੰਮ ਹੈ। ਹਰਿਮੰਦਰ ਸਾਹਿਬ ਤੇ ਕਿਉਂ ਚੜਾਈ ਫੌਜ? ਕੀ ਸੰਤ ਤੇ ਇੱਕ ਸਨ, ਚੌਂਤੀ ਗੁਰਦੁਆਰੇ 'ਚ ਕਿਉਂ ਨਾਕੇ ਲਾਏ? ਚੌਂਤੀ ਗੁਰਦੁਆਰੇ 'ਚ ਕਿਉਂ ਪਰੇਸ਼ਾਨ ਕੀਤਾ? ਸੰਤ ਤੇ ਪੈਸੇ ਆਉਂਦੇ ਸਨ, ਸੰਤ ਨੇ ਇੱਥੇ ਉਹਨਾਂ ਵਾਸਤੇ ਆਈ ਹੈ। ਉਹਨਾਂ 'ਚ ਕੀ ਸੀ?
ਮਾਤਾ ਜੀ, ਐਡਾ ਵੱਡਾ ਜੇਰਾ, ਤੁਹਾਡਾ ਪਰਿਵਾਰ ਸ਼ਹੀਦ ਹੋ ਗਿਆ, ਤਖਤ ਢਹਿ ਗਿਆ, ਫਿਰ ਵੀ ਤੁਸੀਂ ਅੱਜ ਇਹ ਕਹਿੰਦੇ ਹੋ ਕਿ ਚੜ੍ਹਦੀ ਕਲਾ ਹੈ, ਕਿ ਸਾਡੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ।
ਸਾਨੂੰ ਕੁਛ ਸਿੰਘਾਂ ਦਾ ਨਾ ਦੁੱਖ ਨਹੀਂ, ਉਹ ਤੇ ਜੰਮੇ ਵੀ ਨਹੀਂ, ਉਹਨਾਂ ਜਾਣਾ ਵੀ ਹੈ। ਕਿਸ ਕੁਛ ਕਰਕੇ ਜਾਣਗੇ ਸਾਨੂੰ ਚਾਅ ਚੜ੍ਹੇਗਾ, ਜੇ ਉਂਝ ਮਰ ਜਾਣਗੇ ਅਸੀਂ ਰੋਵਾਂਗੇ, ਰੋਈ ਚੜਾਂਗੇ ਨਾ। ਜਾਣਾ ਇਸ ਦੁਨੀਆ ਤੋਂ ਕੁਛ ਕਰਕੇ ਗਏ ਨਾ, ਪਰ ਸਾਨੂੰ ਦੁੱਖ ਜ਼ਿਆਦਾ ਅਕਾਲ ਤਖਤ ਦਾ ਹੈ, ਜਿਹੜਾ ਅਕਾਲ ਤਖਤ ਟੁੱਟਾ। ਜ਼ਿਆਦਾ ਦੁੱਖ ਹੈ ਸਾਨੂੰ ਜਿਹੜੀ ਗੁਰੂ ਸਾਹਿਬ 'ਚ ਗੋਲੀ ਵੱਜੀ ਹੈ। ਸਾਨੂੰ ਉਹਨਾਂ ਪੁੱਤਰਾਂ ਦਾ ਦੁੱਖ ਨਹੀਂ ਜਿੰਨਾ ਸਾਨੂੰ ਉਹ ਚੀਜ਼ ਦਾ ਦੁੱਖ ਹੈ। ਉਹ ਸਾਡੇ ਜ਼ਖਮ ਹਰ ਵਕਤ ਸੱਜਰੇ ਤਾਜ਼ੇ ਨੇ, ਉਹ ਸਾਡੇ ਤਾਜ਼ੇ ਤੱਕ। ਸਾਨੂੰ ਹੁਣ ਵੀ ਜੇ ਕੋਈ ਗੁਰੂ ਸਾਹਿਬ ਦਾ ਗੁਟਕਾ ਸੁੱਟਦਾ ਹੈ ਕਿ ਉਹ ਸਾਡਾ ਜ਼ੋਰ ਨਹੀਂ ਚੱਲਦਾ। ਅੱਜ ਸਾਡੇ ਵੱਸ ਕੁਛ ਨਹੀਂ, ਨਹੀਂ ਤੇ ਗੁਰੂ ਸਾਹਿਬ ਦੇ ਗੁਟਕਿਆਂ ਨੂੰ ਤੇ ਗੁਰੂ ਸਾਹਿਬ ਨੂੰ ਕੌਣ ਪਾੜਨ ਵਾਲਾ ਹੈ? ਬਾਈ ਕੋਈ ਨਹੀਂ।
ਮਾਤਾ ਜੀ, ਉਸ ਵੇਲੇ ਚੁਰਾਸੀ ਦਾ ਦੌਰ ਦੱਸੋ ਕਿਵੇਂ ਸੀਗਾ? ਫੌਜਾਂ ਦਾਖਲ ਹੋਈਆਂ, ਟੈਂਕ ਤੋਪ ਅੰਦਰ ਆਏ, ਕੀ ਹਾਲਾਤ ਸੀਗੇ ਉਸ ਸਮੇਂ?
ਉਸ ਵੇਲੇ ਜਦੋਂ ਪੁੱਤ ਪਹਿਲਾਂ ਤਾਂ ਗੋਲੀ ਚੱਲਦੀ ਰਹੀ ਹੈ, ਚਾਰ ਜੂਨ ਨੂੰ ਫਿਰ ਅੰਦਰ ਵੜ ਗਈਆਂ ਗੱਡੀਆਂ, ਟੈਂਕ ਵੜ ਗਏ। ਜਿਹੜਾ ਟੈਂਕ ਬਾਬੇ ਦੀਪ ਸਿੰਘ ਕੋਲ ਆਇਆ ਉੱਥੇ ਉੱਥੇ ਖੁੱਭ ਗਿਆ। ਜਿਹੜਾ ਟੈਂਕ ਅਕਾਲ ਤਖਤ ਤੋਂ ਘੱਲਿਆ, ਉੱਧਰੋਂ ਘੰਟਾ ਘਰ ਘੱਲਿਆ, ਉਸ ਰੋਡ ਝੰਡ ਡਿੱਗਾ। ਫਿਰ ਬੋਲ ਬੁਲਟ ਪ੍ਰੂਫ ਗੱਡੀਆਂ ਘੱਲੀਆਂ। ਫਿਰ ਸਾਡੀਆਂ ਬੱਚੀਆਂ ਨੇ ਛਾਲਾਂ ਮਾਰੀਆਂ ਬੰਬ ਬੰਨ ਬਣ ਕੇ।
ਛੋਟੇ ਛੋਟੇ ਬੱਚੇ,
ਛੋਟੀਆਂ ਛੋਟੀਆਂ ਬੱਚੀਆਂ ਨੂੰ ਬੰਬ ਬੰਨ ਕੇ ਸੁੱਟਿਆ, ਮੋਹਰ ਸਿੰਘ ਦੀਆਂ ਗੁੱਡੀਆਂ ਨੂੰ। ਫਿਰ ਉਹਦੀ ਔਰਤ ਨੇ ਸੁੱਟ ਮਾਰਿਆ ਵਿਚਾਲ। ਫਿਰ ਕਿਹਾ ਮੈਂ ਮਾਰਨੀ ਨਹੀਂ ਮਾਂ, ਤੂੰ ਨਹੀਂ ਜਾਣਾ, ਤੂੰ ਮਰੂ ਕਿਸੇ ਨੂੰ ਦੱਸੇਂਗੀ ਕੀ? ਜਦੋਂ ਮੈਂ ਗੱਲ ਦੱਸੇਂਗੀ। ਪੁੱਤ, ਸਾਡੇ ਨਾਲ ਬੜਾ ਕੁਛ ਹੋਇਆ। ਅੱਜ ਅਸੀਂ ਇੱਥੇ ਬੈਠੇ ਹਾਂ ਨਾ ਆਪਣੇ ਗੁਰੂ ਦੀ ਸ਼ਹਾਦਤ ਵਾਸਤੇ। ਸਾਨੂੰ ਪਿਆਰ ਇੱਥੋਂ ਦਾ, ਇਸ ਨੂੰ ਕੋਈ ਦੁੱਖ ਨਾ ਦੇਵੇ, ਉਹਦੇ ਦੁੱਖ ਕਰ ਬੈਠੇ ਹਾਂ। ਹੁਣ ਸਾਡੀ ਰਹਿੰਦੀ ਦੁਨੀਆ, ਜਿਹੜੇ ਮੇਰੇ ਸਵਾਸ ਨੇ, ਮੈਂ ਸੋਚਦੀ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਸਵਾਸ ਵੀ ਇੱਥੇ ਲੱਗ ਜਾਈ, ਮੇਰੇ ਸਵਾਸ ਬਾਹਰ ਨਾ ਲਾਈ।
ਮਾਤਾ ਜੀ, ਜਦੋਂ ਤੁਹਾਡੇ ਬੱਚਿਆਂ ਨੇ ਸ਼ਹੀਦੀਆਂ ਦਿੱਤੀਆਂ, ਸੰਤ ਗਿਆਨੀ ਜਰਨੈਲ ਸਿੰਘ ਜੀ ਨਾਲ ਤੁਸੀਂ ਮਿਲੇ ਹੋਵੋਗੇ, ਗੱਲਾਂ ਬਾਤਾਂ ਹੋਈਆਂ ਹੋਣਗੀਆਂ। ਜਦ ਇਹ ਦੌਰ ਸੀਗਾ, ਪਤਾ ਸੀਗਾ ਕਿ ਇਹ ਸਮਾਂ ਆਏਗਾ, ਪਰ ਕਦੇ ਕੋਈ ਗੱਲ ਹੋਈ ਸੀਗੀ ਸ਼ਹਾਦਤ ਦੇਣ ਵੇਲੇ ਕਿ ਚੜ੍ਹਦੀ ਕਲਾ ਹੈ ਜਾਂ ਅਸੀਂ ਆਪਣੇ ਆਪ ਤੇ ਬੰਬ ਬਣ ਕੇ ਚੱਲੇ ਹਾਂ, ਇਸ ਇਸ ਤਰੀਕੇ ਦੀਆਂ ਕੋਈ ਗੱਲਾਂ ਹੋਈਆਂ?
ਪੁੱਛ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ, ਕੋਈ ਪਤਾ ਨਹੀਂ ਸੀ ਵੀ ਇੱਥੇ ਉਹ। ਮੈਨੂੰ ਪਹਿਲੀ ਤਰੀਕ ਨੂੰ ਮੈਂ ਕਿਹਾ ਸੰਤਾਂ ਨੂੰ, ਮੈਂ ਕਿਹਾ ਮੈਨੂੰ ਨਾ ਮੈਂ ਕਰੋਨਾ ਬਾਬਾ ਜੀ ਲੋਕ ਦੱਸਦੀ ਹੈ। ਕਹਿੰਦਾ ਬੇਟੀ ਤੂੰ ਆਂਦੀ ਵੀ ਬੱਚੇ ਲੈ ਜਾ। ਮੈਂ ਮੈਂ ਬੱਚਿਆਂ ਦਾ ਨਹੀਂ ਮੈਨੂੰ ਕੋਈ ਗੱਲ। ਬਾਬਾ ਜੀ ਮੱਖਾਂ ਮੀਡੀਆ ਨਾਲ ਲੱਗਦਾ ਜੀ ਬੱਚੇ ਰੋਂਦੇ ਨੇ। ਇਹ ਉਹਨਾਂ ਨੂੰ ਸੁਨੇਹਾ ਦਿੱਤਾ ਉਹਨਾਂ ਨੂੰ ਵੀ ਬਾਬਾ ਜੀ ਮੈਨੂੰ ਪਤਾ ਨਹੀਂ ਕੀ ਹੁੰਦਾ, ਸਮਝ ਨਹੀਂ ਆਉਂਦੀ ਮੈਨੂੰ। ਕਰਮਾਂ 'ਚ ਚਾਂ ਚਾਂ ਦੀ ਬੱਚਿਆਂ ਰੋਂਦਿਆਂ ਦੀ ਤੇ ਗੋਲੀ ਚੱਲਦੀ ਹੈ। ਇਹ ਪਹਿਲੀ ਤਰੀਕ ਦੀ ਗੱਲ ਹੈ। ਬਾਬਾ ਜੀ ਹੱਸ ਕੇ ਕਹਿੰਦੇ ਜਾ ਪਿੰਡ ਚਲੀ ਜਾ ਤੂੰ ਕੁੜੀਏ। ਉਹਦੀ ਮੇਰੀ ਬਿਆਲੀ ਸਾਲ ਦੀ ਉਮਰ ਸੀ ਤੇ ਪਿੰਡ ਚਲੀ ਜਾ। ਮੈਂ ਕਿਹਾ ਮੈਂ ਬਾਬਾ ਜੀ ਕਿੱਥੇ ਜਾਣਾ ਹੈ, ਪਰਿਵਾਰ ਮੇਰੇ ਤੇ, ਮੈਂ ਕਿਉਂ ਜਾਵਾਂਗੀ? ਕਹਿੰਦਾ ਤੂੰ ਡਰਦੀ ਹੋਵੇਂਗੀ। ਮੈਂ ਡਰਦੀ ਨਹੀਂ ਮੈਂ, ਪਰ ਮੇਰੇ ਕੰਨਾਂ 'ਚ ਕਿਉਂ ਆਵਾਜ਼ਾਂ ਆਉਂਦੀਆਂ ਨੇ? ਕਹਿੰਦਾ ਪੁੱਤ ਇੱਥੇ ਬੜਾ ਕੁਛ ਹੋ ਜਾਣਾ। ਮੇਰੇ ਸਿਰ ਤੇ ਪੈਰ ਦੇ ਕੇ ਕਹਿੰਦੇ ਪੁੱਤ ਬੜਾ ਸਭ ਕੁਛ ਇੱਥੇ ਹੋ ਜਾਣਾ। ਜਦੋਂ ਬੜਾ ਕੁਛ ਕਿਹਾ, ਮੇਰੇ ਦਿਲ ਨੂੰ ਬੜਾ ਸਕੂਨ ਆਇਆ, ਬਹੁਤ ਸੋਹਣਾ, ਮੇਰੇ ਦਿਲ ਨੂੰ ਖੁਸ਼ੀ ਆਈ ਹੈ। ਵੀ ਉਹਨਾਂ ਨੇ ਕਿਹਾ ਵੀ ਇੱਥੇ ਕੁਛ ਬੜਾ ਕੁਛ ਹੋ ਜਾਣਾ ਹੈ। ਵੀ ਬੜਾ ਕੁਛ ਕੀ ਹੋਏਗਾ? ਸਾਡੇ ਗੁਰੂ ਦਾ ਘਰ ਸਵਾਰਿਆ ਜਾਏਗਾ। ਇਹ ਨਹੀਂ ਪਤਾ ਗੋਲੀ ਚੱਲ ਜਾਣੀ ਹੈ। ਇਹ ਚੀਜ਼ ਦਾ ਨਹੀਂ ਪਤਾ ਵੀ ਇੱਥੇ ਕੋ ਕੀ ਕੁਛ ਹੋਣਾ। ਜਦੋਂ ਪਹਿਲੀ ਤਰੀਕ ਗੋਲੀ ਚੱਲੀ ਹੈ, ਜਦ ਬੈਂਕਾ ਸਿੰਘ ਬੱਬਰ ਮਰਿਆ, ਬਸ ਉਦੋਂ ਗੋਲੀ ਚੱਲਦੀ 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 ਗੋਲੀ ਛੇ ਜੂਨ ਤੱਕ ਕਹਾਣੀ ਕਹਾਣੀ ਲੱਥੀ ਹੈ।
ਇਹਨਾਂ ਦੀ ਜਿਹੜੇ ਰਸਤੇ ਸੀਗੇ ਸੰਗਤ ਲਈ, ਉਹ ਚੌਵੀ ਜੂਨ ਨੂੰ ਖੋਲ੍ਹੇ ਗਏ ਸੀਗੇ, ਪਰ ਛੇ ਜੂਨ ਤੋਂ ਚੌਵੀ ਜੂਨ ਦਾ ਜੂਨ ਦਾ ਜਿਹੜਾ ਰਸਤਾ ਕੀ ਸੀਗਾ, ਸੰਗਤ ਕਹਿੰਦੇ ਆ ਜਿਹੜੇ ਸ਼ਹੀਦ ਹੋਈ ਸੀਗੀ, ਟਰੱਕ ਭਰ ਭਰ ਕੇ ਸੰਗਤ ਕੱਢੀ ਗਈ।
ਉਹ ਤਾਂ ਛੇ ਜੂਨ ਤੋਂ ਜਦੋਂ ਫੜ ਕੇ ਲੈ ਗਏ ਨਾ ਮੈਨੂੰ, ਜਦੋਂ ਛੇ ਜੂਨ ਤੋਂ ਮੈਂ ਬਾਰਾਂ ਜੂਨ ਨੂੰ ਬਾਹਰ ਨੂੰ ਕੱਢਿਆ ਮੈਨੂੰ ਕੋਤਵਾਲੀ ਤੋਂ। ਮੈਂ ਦੋ ਬੀਬੀਆਂ ਤਿੰਨ ਲੈ ਕੇ ਇੱਥੇ ਆਈ ਹਾਂ ਦਰਬਾਰ ਸਾਹਿਬ ਦੇ ਅੰਦਰ। ਸਾਨੂੰ ਪਿਆਸ ਬੜੀ ਲੱਗੀ ਹੈ। ਜਿਹੜੀ ਟੂਟੀ 'ਚ ਖੋਲ੍ਹਦੇ ਹੱਡੀਆਂ ਆਉਂਦੀਆਂ ਨੇ, ਹੱਡੀਆਂ ਆਉਂਦੀਆਂ। ਮੈਂ ਨਹੀਂ ਆ, ਇਹ 'ਚ ਹੱਡੀਆਂ ਨਿੱਕੀਆਂ ਨਿੱਕੀਆਂ ਆਉਂਦੀਆਂ ਨੇ। ਸਿਆਰੀ ਕਹਿੰਦੇ ਹੱਡੀਆਂ ਨਹੀਂ ਆਉਣਗੀਆਂ, ਹੋਰ ਕੀ ਹੈਗਾ?
ਜਿਹੜੇ ਟੈਂਕੀ ਦੇ ਸ਼ਹੀਦ ਹੋਏ ਸਨ ਸਿੰਘ, ਉਹ ਨਿੱਕੇ ਨਿੱਕੇ ਕੈਂਕਰਾਂ ਹੁੰਦੀਆਂ ਨੇ ਬੰਬਾਂ ਦੀਆਂ ਟੁੱਟੀਆਂ ਹੋਈਆਂ। ਉਹ ਆਂਦੀਆਂ ਆਪਾਂ ਅੱਗੋਂ ਪਾਣੀ ਪੀਣਾ। ਸਰੋਵਰ ਵੇਖਿਆ ਲਹੂ ਲੁਹਾਨ ਹੋਇਆ, ਬੜਾ ਰੋਣ ਆਇਆ। ਵੇਖਦੀ ਮੈਂ ਆਪਣੇ ਪੁੱਤਰ ਸਾਂ ਵੀ ਮੈਨੂੰ ਪੁੱਤਰ ਮੇਰੇ ਕੋਈ ਜੀ ਦਿਸਦਾ। ਜਦੋਂ ਨਾਲੋਂ ਨਾਲ ਜਿਹੜੀ ਲਾਸ਼ਾਂ ਸੀ ਨਾਲੋਂ ਨਾਲ ਪਾ ਕੇ ਚੁੱਕੀ ਜਾਂਦੇ ਸਨ, ਨਾਲੋਂ ਨਾਲ ਹੀ। ਇੱਕ ਪਾਸੇ ਲਾਸ਼ਾਂ ਦੀ ਗੋਲੀਆਂ ਚੱਲਦੀਆਂ ਪਈਆਂ ਨੇ, ਦੂਜੇ ਪਾਸੇ ਲਾਸ਼ਾਂ ਚੁੱਕੀ ਜਾਂਦੇ ਨੇ ਵੀ ਮੁਸ਼ਕਿਲ ਨਾ ਹੋਵੇ।
ਤੁਸੀਂ ਆਪਣੇ ਹੱਥੀਂ ਲਾਸ਼ਾਂ ਚੱਕੀਆਂ?
ਨਹੀਂ, ਅਸਾਂ ਨਹੀਂ ਚੱਕੀਆਂ। ਮੈਂ ਤਾਂ ਆਪਣੇ ਬੱਚੇ ਵੇਖਦੇ, ਮੇਰੇ ਬੱਚੇ ਕਿੱਥੇ ਨੇ। ਮੈਂ ਤਾਂ ਵੇਖਦੇ ਭਾਜੀ ਸਾਹਿਬ, ਮੈਂ ਬੱਚੇ ਆਪਣੇ ਵੇਖਿਆ ਬੱਚੇ ਕਿੱਥੇ ਨੇ। ਅੱਠ ਨੌ ਜੂਨ ਨੂੰ ਉਸ ਦਿਨ ਸਾਰਾ ਸਾਫ਼ ਕਰ ਲਿਆ ਸੀ। ਉਹਦੇ ਕੋਈ ਵਿਰਲੀ ਵਿਰਲੀ ਲਾਸ਼ ਤੇ ਵਿਰਲੀ ਵਿਰਲੀ ਲਹੂ ਸੀ,
ਬੱਚੇ ਮਿਲੇ ਸੀ ਮਾਤਾ ਜੀ?
ਕੁਛ ਨਹੀਂ ਮਿਲਿਆ। ਨਾ ਸਿੰਘ ਦੀ ਲਾਸ਼ ਮਿਲੀ ਹੈ, ਨਾ ਬੱਚੀ ਦੀ ਲਾਸ਼ ਮਿਲੀ ਹੈ, ਨਾ ਜਿਹੜੇ ਦੋ ਬਾਹਰ ਸ਼ਹੀਦ ਉਹਨਾਂ ਦੀ ਮਿਲੀ ਹੈ।
ਬਹੁਤ ਬਹੁਤ ਵੱਡਾ ਜੇਰਾ ਮਾਤਾ ਜੀ ਦਾ। ਮਾਤਾ ਜੀ ਦੇ ਚਾਰ ਪੁੱਤਰ, ਇੱਕ ਧੀ, ਇੱਕ ਪਤੀ ਸ਼ਹੀਦ ਹੋ ਗਏ ਤੇ ਕਿਸੇ ਦੀ ਅੰਦਰੋਂ ਲਾਸ਼ ਤੱਕ ਨਹੀਂ ਮਿਲੀ। ਤੇ ਅੱਜ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇਹ ਪੱਕੀ ਸੇਵਾ ਕਰਦੇ ਨੇ ਮਾਤਾ ਜੀ। ਬਹੁਤ ਵੱਡਾ ਜੇਰਾ ਹੁੰਦਾ ਹੈ ਕਿ ਪਰਿਵਾਰ ਗਵਾ ਲੈਣਾ, ਤਖਤ ਢਹਿੰਦਾ ਦੇਖਣਾ, ਗੋਲੀਆਂ ਚੱਲਣੀਆਂ। ਤੇ ਮਾਤਾ ਜੀ ਕਹਿੰਦੇ ਆ ਕਿ ਜਦ ਮੈਂ ਅੰਦਰ ਜਲ ਛਕਣ ਲਈ ਟੂਟੀ ਖੋਲ੍ਹਦੀ ਸਾਂ ਤੇ ਉਸ ਦੇ ਵਿੱਚੋਂ ਹੱਡੀਆਂ ਤੇ ਖੂਨ ਆਉਂਦਾ ਸੀਗਾ, ਕਿਉਂਕਿ ਟੈਂਕੀਆਂ ਦੇ ਉੱਤੇ ਜਿਹੜੇ ਸਿੰਘ ਚੜ੍ਹੇ ਸੀਗੇ, ਜਿਹੜੇ ਲੜੇ ਸੀਗੇ ਉੱਥੇ, ਉਹ ਉੱਥੇ ਹੀ ਸ਼ਹੀਦ ਹੋ ਗਏ ਸੀਗੇ। ਮਾਤਾ ਜੀ, ਕਈ ਵਾਰ ਅੱਖਾਂ ਬੰਦ ਹੁੰਦੀਆਂ ਤਾਂ ਉਹ ਸਮਾਂ ਅੱਖਾਂ ਦੇ ਸਾਹਮਣੇ ਆ ਜਾਂਦਾ।
ਉਹ ਤੇ ਖੁੱਲੀਆਂ ਅੱਖਾਂ ਦੀ ਆਈ ਜਾਂਦਾ ਹੈ, ਉਹ ਬੰਦ ਹੋਇਆ ਨਹੀਂ ਹੁੰਦਾ। ਉਹ 'ਤੇ ਅਸੀਂ ਜੋ ਧਿਆਨ ਅੱਖਾਂ ਟੱਟ ਕੇ ਮਾਰਨੇ ਨਾ, ਸਾਨੂੰ ਉਹ ਸਾਰਾ ਸੀਨ ਅੱਖਾਂ ਦੇ ਅੱਗੇ ਆ ਜਾਂਦਾ ਹੈ। ਜਿਹੜੀਆਂ ਗੋਲੀਆਂ ਨੇ, ਜਿਹੜੀਆਂ ਚੱਲਦੀਆਂ ਨੇ ਤੋਪਾਂ, ਜਿਹੜੀਆਂ ਵਿੱਚ ਗੋਲੇ ਸੁੱਟਦੇ ਨੇ, ਉਹ ਸਾਡੇ ਉਸ ਵੇਲੇ ਅੱਖਾਂ ਦੇ ਅੱਗੇ ਆ ਜਾਂਦੇ ਨੇ। ਉਹ ਕਿਤੇ ਭੁੱਲਣਗੇ ਥੋੜ੍ਹੇ। ਉਹਦੇ ਜਿੰਨਾ ਚਿਰ ਸਵਾਸ ਨੇ ਉਨਾ ਚਿਰ ਹੀ ਰਹਿਣਗੇ। ਜਦੋਂ ਸਵਾਸ ਮੁੱਕਣਗੇ ਉਸ ਦਿਨ ਅੱਖਾਂ ਮੀਟਾਂਗੇ, ਉੱਦਣ ਮੀਟੇ ਜਾਣਗੇ, ਓਨਾ ਚਿਰ ਨਹੀਂ ਮਿਟਦੇ।
ਮਾਤਾ ਜੀ, ਇਕਤਾਲੀ ਸਾਲ ਨੇ, ਪਲ ਪਲ ਯਾਦ ਆਉਂਦੀ ਹੋਏਗੀ ਉਸ ਬਾਰੇ, ਹਰ ਸਕਿੰਟ ਬਾਰੇ ਉਸ ਯਾਦ ਆਉਂਦੀ ਹੋਏਗੀ ਉਸ ਪਲ ਬਾਰੇ, ਪਰ ਜਦੋਂ ਵੀ ਇਸ ਬਾਰੇ ਯਾਦ ਆਉਂਦੀ ਹੈ ਤਾਂ ਲੱਗਦਾ ਨਹੀਂ ਕਦੇ ਕਦੇ ਹੰਝੂ ਸੁੱਕ ਚੁੱਕੇ ਨੇ, ਪਰ ਇਨਸਾਫ ਦੀ ਉਮੀਦ ਹਾਲੇ ਵੀ ਬਾਕੀ ਹੈ?
ਇਨਸਾਫ ਸਾਨੂੰ ਕਿਹਨੇ ਦੇਣਾ ਪੁੱਤ? ਭਾਵੇਂ ਸਾਡੇ ਅੰਦਰ ਸੁੱਕ ਗਏ ਨੇ, ਸਾਨੂੰ ਇਨਸਾਫ ਨਹੀਂ ਮਿਲਣਾ। ਨਾ ਇਨਸਾਫ ਕੋਈ ਦਵਾਉਣ ਵਾਲਾ ਹੈ ਹੀ। ਸਿੱਖ ਨੂੰ ਤਾਂ ਦਬਾਉਣ ਵਾਲੇ ਨੇ। ਸਿੱਖ ਨੂੰ ਜਿੰਨੀ ਕੌਮ ਦਬਾਉਣ ਵਾਲੀ ਹੈ, ਉਠਾਉਣ ਵਾਲੀ ਕੋਈ ਨਹੀਂ। ਇਹ ਕੋਈ ਮੇਰਾ ਗੁਰੂ ਰਾਮਦਾਸ ਕਿਰਪਾ ਕਰੇਗਾ, ਕੋਈ ਸਿੱਖ ਆਵੇਗਾ ਗੁਰੂ ਦਾ ਪਿਆਰਾ, ਜਿਹੜਾ ਇਸ ਘਰ ਨੂੰ ਆਬਾਦ ਕਰੇਗਾ ਤੇ ਫਿਰ ਸਾਨੂੰ ਇਨਸਾਫ ਮਿਲੇਗਾ। ਇਨਸਾਫ ਕਿਤੇ ਸਿੱਧੀ ਹੱਥੀਂ ਥੋੜ੍ਹਾ ਮਿਲਣਾ, ਇਹ ਸਿਰ ਧੜ ਦੀ ਬਾਜੀ ਨਾਲ ਇਨਸਾਫ ਮਿਲਣਾ।
ਅੱਗੇ ਵੀ ਸਿੱਖ ਬਾਜ਼ੀਆਂ ਲਾਉਂਦੇ ਰਹੇ ਨੇ, ਤਾਂ ਇਨਸਾਫ ਲਏ ਨੇ, ਹੁਣ ਹੀ ਲਾਉਣਗੇ ਤੇ ਲੈਣਗੇ ਇਨਸਾਫ।
ਮਾਤਾ ਜੀ ਦੇ ਪਰਿਵਾਰ ਦੀ ਤਸਵੀਰ ਦੇਖੋ। ਇਹ ਮਾਤਾ ਜੀ ਦੇ ਪਤੀ ਨੇ, ਉਹਨਾਂ ਦੇ ਚਾਰ ਪੁੱਤਰ ਨੇ, ਇੱਕ ਧੀ ਹੈ ਤੇ ਅੱਜ ਵੀ ਮਾਤਾ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੇਵਾ ਕਰਦੇ ਨੇ। ਮਾਤਾ ਜੀ, ਜਦ ਰਾਤ ਵੇਲੇ ਮੰਜੇ ਤੇ ਪੈਂਦੇ ਹੋ ਆਰਾਮ ਕਰਨ ਦੇ ਲਈ, ਸਕੂਨ
ਉਹ ਨਹੀਂ ਆਉਂਦਾ ਪੁੱਤਰ। ਉਸ ਵੇਲੇ ਸਾਨੂੰ ਜਿਹੜਾ ਕਾਲ ਗੋਲੀ ਵੱਜੀ ਗੁਰੂ ਗ੍ਰੰਥ ਸਾਹਿਬ 'ਚ, ਉਹ ਸਾਨੂੰ ਸੌਣ ਨਹੀਂ ਦਿੰਦੀ। ਜਿਹੜੀ ਅਕਾਲ ਤਖਤ ਢੱਠਾ ਨਾ, ਉਹ ਸਾਡੇ ਅੰਦਰ 'ਚ ਵਸਦਾ। ਉਨੀ ਬੱਚਿਆਂ ਦੀ ਯਾਦ ਨਹੀਂ ਜਿੰਨੀ ਸਾਨੂੰ ਅਕਾਲ ਤਖਤ ਦੀ ਯਾਦ ਹੈ। ਉਹ ਮੇਰੇ ਪਿਤਾ ਦੀ ਇੱਟ ਲਾਈ ਲੱਗੀ ਨਹੀਂ, ਭਾਵੇਂ ਸੋਹਣਾ ਬਣ ਗਿਆ, ਉਦੋਂ ਵੀ ਸੋਹਣਾ ਬਣ ਗਿਆ, ਪਰ ਜਿਹੜੀ ਮੇਰੇ ਗੁਰੂ ਹਰਗੋਬਿੰਦ ਸਾਹਿਬ ਦੀ ਇੱਟ ਲੱਗੀ ਹੈ, ਉਹ ਨਹੀਂ ਲੱਗੀ।
ਹਿਰਦੇ 'ਚ ਗੋਲੀ ਵੱਜੀ।
ਉਹ ਸਾਡੇ ਗੋਲੀ ਹਰ ਟਾਈਮ ਚੁੱਭਦੀ ਹੈ, ਹਰ ਟਾਈਮ, ਹਰ ਪਲ। ਇਹ ਨਹੀਂ ਸੌਣ ਕੇ ਚੁੱਭਦੀ ਹੈ। ਤੁਰਿਆ ਫਿਰਿਆ ਵੀ ਅਸੀਂ ਉਧਰ ਨੇਤਰ ਕਰਦੇ ਅੰਦਰ ਬੈਠੇ ਵੀ ਸਾਡੀ ਉਸ ਵੇਲੇ ਗੋਲੀ ਅੰਦਰ ਆਣ ਵੱਜਦੀ ਹੈ। ਵੈਰ ਇੱਕ ਬੰਦੇ ਨਾਲ ਹੈ, ਮੇਰਾ ਤੇਰਾ ਵੈਰ ਹੈ ਪੁੱਤਰ, ਮੈਨੂੰ ਬਾਹਰ ਸਾਹਿਬ ਗੱਲ ਕਰ ਸਕਣਾ। ਹਰਿਮੰਦਰ ਸਾਹਿਬ ਨਾਲ ਵੈਰ ਕੋਈ ਨਹੀਂ ਸੀ, ਗੁਰੂ ਗ੍ਰੰਥ ਸਾਹਿਬ ਨਾਲ ਵੈਰ ਕੋਈ ਨਹੀਂ ਸੀ, ਅਕਾਲ ਤਖਤ ਨਾਲ ਵੈਰ ਕੋਈ ਨਹੀਂ ਸੀ। ਇੱਕ ਬੰਦੇ ਨੂੰ ਫੜਨਾ ਫੜ ਸਕਨੇ ਆ, ਕਿਉਂ ਗੋਲੀਆਂ ਨਾਲ ਮਾਰ ਕੇ ਕਿਉਂ ਉਟਾਇਆ?
ਮਾਤਾ ਜੀ, ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਜੇਕਰ ਬਾਹਰ ਆ ਜਾਂਦੇ ਤਾਂ ਅਕਾਲ ਤਖਤ ਸਾਹਿਬ ਤੇ ਹਮਲਾ ਨਾ ਹੁੰਦਾ, ਪਰ ਉਸੇ ਦਿਨ ਪੰਜਾਬ ਦੇ ਚੌਂਤੀ ਹੋਰ ਗੁਰਦੁਆਰਿਆਂ ਤੇ ਆਰਮੀ ਨੇ ਹਮਲਾ ਕੀਤਾ ਸੀ।
ਨਹੀਂ, ਇੱਥੇ ਤਾਂ ਸੰਤ ਸਨ, ਠੀਕ ਹੈ, ਬਾਹਰ ਆ ਜਾਂਦੇ, ਤੇ ਜਿਹੜੇ ਦੂਜੇ ਕੋਲ ਉਹਨੇ ਕਿਉਂ ਹਮਲਾ ਕੀਤਾ? ਕਿਉਂ ਉੱਥੇ ਦੁਨੀਆ ਨੂੰ ਬਰਬਾਦ ਕੀਤਾ? ਕਿੰਨੇ ਮਾਰੇ? ਭਾਈ ਅਮਰੀਕ ਸਿੰਘ ਉੱਥੇ ਹੀ ਮਾਰਿਆ ਸੀ ਨਾ, ਭਾਈ ਮੋਹਰ ਸਿੰਘ ਉੱਥੇ ਹੀ ਮਾਰਿਆ ਸੀ ਮੁਕਤਸਰ ਉੱਥੇ ਸੰਤ ਸਨ। ਇਹਨਾਂ ਨੇ ਇੱਕ ਮਿੱਥ ਬਣਾਈ ਸੀ ਵੀ ਸਿੱਖਾਂ ਨੂੰ ਦਬਾਉਣਾ ਹੈ, ਸਿੱਖ ਕੌਮ ਨੂੰ ਨੱਪਣਾ ਹੈ, ਤੇ ਉਹ ਸਿੱਖ ਕੌਮ ਨੱਪਣ ਵਾਲੀ ਨਹੀਂ, ਹੁਣ ਨੱਪੀ ਬੈਠੇ ਨੇ। ਮੈਂ ਉੱਚੀ ਵਾਂਗ ਕਹਿੰਦੀ ਹਾਂ, ਜੋ ਸਾਡੇ ਸਿੰਘ ਸਾਹਿਬ ਨੇ ਸਭ ਨੱਪੇ ਹੋਏ ਨੇ ਗੌਰਮੈਂਟ ਦੇ। ਕਦੇ ਸਮਾਂ ਆਵੇਗਾ, ਗੁਰੂ ਕਿਰਪਾ ਕਰੇਗਾ, ਫਿਰ ਸਾਡੀ ਆਜ਼ਾਦ ਕੌਮ ਹੋਏਗੀ, ਫਿਰ ਸਾਨੂੰ ਪਤਾ ਲੱਗੇਗਾ ਵੀ ਸਾਡੇ ਸਿੰਘਾਂ ਦਾ ਕੀ ਮੁੱਲ ਪੈਂਦਾ।
ਮਾਤਾ ਜੀ, ਤੁਹਾਨੂੰ ਉਹ ਦੌਰ ਚੇਤੇ ਹੈ, ਤੁਸੀਂ ਉਹ ਦੌਰ ਅੱਖੀਂ ਦੇਖਿਆ ਜਦੋਂ ਛੋਟੀ ਛੋਟੀ ਬੱਚੀਆਂ ਵੀ ਆਪਣੇ ਆਪਣਾ ਬੰਬ ਬਣ ਕੇ ਫੌਜੀਆਂ ਨਾਲ ਲੜਦੀਆਂ ਰਹੀਆਂ ਨੇ, ਪਰ ਅੱਜ ਵੀ ਅਸੀਂ ਆਪਣੇ ਇੱਕ ਨਿਸ਼ਾਨ ਥੱਲੇ ਨਹੀਂ ਇਕੱਠੇ ਹੋ ਪਾ ਰਹੇ। ਅੱਜ ਵੀ ਅਸੀਂ ਲੜਦੇ ਹਾਂ ਕਿ ਸਾਡਾ ਤਖਤ ਉੱਚਾ ਹੈ, ਸਾਡਾ ਨਿਸ਼ਾਨ ਉੱਚਾ, ਸਾਡਾ ਬਾਟਾ ਵੱਡਾ।
ਅਸੀਂ ਕਹਿੰਦੇ ਹਾਂ ਉੱਥੇ ਵਿੱਚ ਇੱਕ ਦਸ ਜਣੇ ਕਹਿੰਦੇ, ਪੰਦਰਾਂ ਜਣੇ ਬਾਟੇ ਨੂੰ ਨੱਪਣ ਵਾਲੇ ਨੇ,
ਜੀ।
ਦੋ ਜਣੇ ਕਹਿੰਦੇ, ਚਾਰ ਜਣੇ ਉਹ ਨੱਪਦੇ ਨੇ ਬਾਟੇ ਨੂੰ ਵੀ ਉੱਚਾ ਨਾ ਹੋ ਜਾਏ। ਉਹ ਵੀ ਸਾਡੇ ਵਿੱਚ ਹੀ ਨੇ, ਬਾਹਰ ਨਹੀਂ। ਉਹ ਬਾਹਰੋਂ ਨਹੀਂ ਭਾਲਣ ਜਾਣਾ, ਸਿੱਖ ਕੌਮ 'ਚ ਤੇ ਗਦਾਰੀ ਮਾਰਦੀ ਏ। ਜੇ ਸਿੱਖ ਗਦਾਰ ਨਾ ਹੋਵੇ ਤੇ ਮਾਰਨ ਵਾਲੇ ਕੋਈ ਨਹੀਂ।
ਸਿੱਖ ਮਰੇ ਗੱਦਾਰਾਂ ਨਾਲ।
ਗਦਾਰਾਂ ਨਾਲ। ਜੇ ਸਿੱਖ ਸਿੰਘ ਅੱਤਵਾਦੀ ਉੱਠੇ, ਕਿੰਨਾ ਮਾਰੇ ਗਦਾਰਾਂ ਨੇ, ਘਰਾਂ ਪਿੰਡਾਂ 'ਚ ਉੱਠ ਕੇ। ਕੋਈ ਚੋਰੀ ਨਹੀਂ ਸੀ, ਕੋਈ ਜਾਰੀ ਨਹੀਂ ਸੀ। ਕਰਨ ਤੇ ਗੁਰੂ ਕਾ ਤਾਕਤ ਪਿੱਛੇ ਗਏ ਸੀ ਨਾ ਵੀ ਅਸੀਂ ਦੁਸ਼ਮਣਾਂ ਨਾਲ ਵੈਰੀ ਲੈਣਾ ਤੇ ਵਿੱਚੋਂ ਉੱਠ ਕੇ ਗਦਾਰ ਬਣ ਗਏ। ਇਹ ਜਦੋਂ ਵੀ ਕੌਮ ਦਾ ਗਦਾਰ ਹੁੰਦਾ ਨਾ, ਉਹ ਕੌਮ ਨੂੰ ਮਰਵਾਉਂਦਾ। ਤੇ ਇੱਥੇ ਗਦਾਰ ਨੇ ਮਰਾਈ, ਐਵੇਂ ਤੇ ਨਹੀਂ ਮਰਿਆ।
ਜੀ
ਅਕਾਲ ਤਖਤ ਵੀ ਗਦਾਰਾਂ ਨੇ ਢਵਾਇਆ ਹੈ।
ਜੀ ਬਿਲਕੁਲ।
ਹਰਿਮੰਦਰ ਸਾਹਿਬ ਗੋਲੀਆਂ ਤੇ ਗਦਾਰਾਂ ਨੇ ਮਰਵਾਈਆਂ ਨੇ, ਉਂਝ ਨਹੀਂ ਵੱਜੀਆਂ ਪਤਾ।
ਮਾਤਾ ਜੀ ਕਹਿੰਦੇ ਆ ਕਿ ਜਦ ਹਮਲਾ ਹੋਇਆ ਸੀਗਾ ਉਸ ਤੋਂ ਬਾਅਦ ਇੰਦਰਾ ਗਾਂਧੀ ਇੱਥੇ ਦੁਬਾਰਾ ਅਕਾਲ ਤਖਤ ਸਾਹਿਬ ਨੂੰ ਬਣਵਾਉਣ ਵੀ ਆਈ ਸੀਗੀ, ਉਹ ਦੌਰ ਦੇਖਿਆ ਤੁਸੀਂ?
ਨਹੀਂ, ਉਹ ਅਸੀਂ ਦੇਖਿਆ ਨਹੀਂ, ਸੁਣਿਆ ਪੁੱਤਰ। ਅਸੀਂ ਐ ਨਹੀਂ, ਉਦੋਂ ਜੇਲ੍ਹ 'ਚ ਸਾਂ। ਜਦੋਂ ਇੰਦਰਾ ਆਈ ਹੈ ਨਾ, ਉਦੋਂ ਮੈਂ ਜੇਲ੍ਹ ਗਈ ਸਾਂ। ਮੈਂ ਪੰਜ ਸਾਲ ਜੇਲ੍ਹ ਕੱਟ ਕੇ ਆਈ ਹਾਂ।
ਕਿਹੜੀਆਂ ਕਿਹੜੀਆਂ ਜੇਲ੍ਹਾਂ ਦੇ ਵਿੱਚ ਤੁਹਾਨੂੰ ਰੱਖਿਆ ਗਿਆ, ਕੀ ਕੀ ਕਹਿ ਕੇ ਰੱਖਿਆ ਜਾਂਦਾ ਸੀਗਾ?
ਮੈਨੂੰ ਪਹਿਲਾਂ ਨਾਭਾ ਜੇਲ੍ਹ ਲੈ ਗਏ ਸੀ, ਮੇਰੇ ਗੋਲੀਆਂ ਵੱਜੀਆਂ ਸੀ।
ਜੀ ਜੀ।
ਕੁਛ ਫੋਟੋ ਮੇਰੇ ਕੋਲ ਸੰਤਾਂ ਦਾ ਸਮਾਨ ਫੜਿਆ ਗਿਆ ਸੀ। ਮੈਨੂੰ ਨਾਭਾ ਲੈ ਗਏ ਸੀ। ਨਾਭਾ ਤਿੰਨ ਸਾਲ ਨਾਭਾ ਰੱਖਿਆ, ਦੋ ਸਾਲ ਮੈਂ ਫਿਰੋਜ਼ਪੁਰ ਰੱਖਿਆ। ਉਸ ਤੋਂ ਬਾਅਦ ਫਿਰ ਮੈਂ ਆਪੇ ਬਰੀ ਹੋਈ ਹਾਂ। ਮੇਰੇ ਪਰਿਵਾਰ ਦੇ ਸਾਥ ਜੋ ਕੋਈ ਜੀਵ ਸੀ ਨਾ ਸਾਡੇ ਪਿੰਡ ਵਿੱਚੋਂ, ਉਹ ਕਹਿੰਦੇ ਮਾਰੀ ਗਈ ਹੈ, ਬੱਚੇ ਵੀ ਮਾਰੇ ਗਏ ਨੇ, ਉਹ ਵੀ ਮਾਰੀ ਗਈ ਹੈ। ਕਿਸੇ ਨੂੰ ਪਤਾ ਨਹੀਂ ਸੀ ਵੀ ਫੜੀ ਹੋਈ ਹੈ। ਨਾ ਮੈਂ ਕਿਸੇ ਨੂੰ ਤਕੀਦ ਕੀਤੀ ਵੀ ਮੇਰੇ ਪਿੰਡ ਦੱਸੋ। ਮੈਂ ਕਿਸੇ ਨੂੰ ਨਹੀਂ ਸੀ ਕਿਹਾ ਕਿ ਜਾਂ ਮੇਰੀ ਕੋਈ ਮੁਲਾਕਾਤ ਕਰੇ ਜਾਂ ਮੈਨੂੰ ਕੋਈ ਕੱਪੜਾ ਆਣ ਕੇ ਦੇਵੇ। ਮੈਨੂੰ ਕੋਈ ਕਿਸੇ ਨੂੰ ਮੈਂ ਕਿਹਾ ਨਹੀਂ। ਪੰਜ ਸਾਲ ਮੈਂ ਕੱਟ ਕੇ, ਮੈਂ ਪਹਿਲਾਂ ਜਿਹੜੀ ਕੱਟ ਲਈ ਕੱਟ ਲਈ ਹੈ, ਮੈਂ ਬਰੀ ਹੋ ਕੇ ਆਈ ਸੀ। ਮੈਂ ਕੋਈ ਕੇਸ ਲੈ ਕੇ ਨਹੀਂ ਆਈ। ਮੈਂ ਸਾਰਾ ਕੁਛ ਛੱਡ ਕੇ। ਇਹ ਵੀ ਮੇਰੀ ਜੱਜ ਨੇ ਕਿਸੇ ਬਦਲੀ ਮੇਰੇ ਕੱਢਿਆ ਸੀ ਉਸ ਦੇ ਸਿਲਵਰ ਸਰਜਨ ਨੇ ਵੀ ਮਾਤਾ ਤੂੰ ਕਿਉਂ ਨਹੀਂ, ਨਾ ਤੇਰਾ ਕੋਈ ਮੁਲਾਕਾਤ ਹੁੰਦੀ ਹੈ ਨਾ। ਮੈਂ ਮੇਰਾ ਹੈ ਕੋਈ ਨਹੀਂ, ਮੈਂ ਕਿਸੇ ਨੂੰ ਨਹੀਂ ਕਹਿਣਾ।
ਮਾਤਾ ਜੀ ਕਹਿੰਦੇ ਕਿ ਉਸ ਸਮੇਂ ਫੌਜੀਆਂ ਨੇ ਸਾਡੀਆਂ ਧੀਆਂ ਭੈਣਾਂ ਨਾਲ ਰੇਪ ਵੀ ਕੀਤੇ ਸੀਗੇ, ਜਬਰ ਜਨਾਹ ਵੀ ਕੀਤਾ ਸੀਗਾ।
ਤੋ ਤੇ ਵੇਖੋ, ਉਸ ਕਰੀ ਜਿਹੜੀ ਹਨੇਰੀ ਸੀ ਨਾ, ਉਦੋਂ ਕੋਈ ਸੁੱਝ ਨਹੀਂ ਸੀ ਆਉਂਦੀ ਇੱਥੇ ਕੀ ਹੋ ਰਿਹਾ, ਇੱਥੇ ਕੀ ਹੋ ਰਿਹਾ, ਕੀ ਕਰਨਾ ਹੈ, ਉਸ ਕਰੀ ਸਮਝ ਨਹੀਂ ਸੀ ਆਉਂਦੀ। ਉਦੋਂ ਗੋਲੀ ਤੇ ਮੀਂਹ ਤਰ੍ਹਾਂ ਵਸਦੀ ਸੀ। ਹੋ ਸਕਦਾ ਫੌਜੀ ਕਮਰੇ 'ਚ ਵੜ ਗਏ ਹੋਣ। ਉਸ ਵੇਲੇ ਉਧਰ ਵੇਖਣ ਦਾ ਤਾਂ ਵੇਲ ਹੀ ਨਹੀਂ ਸੀ ਪੁੱਤਰ।
ਕੁੱਖਾਂ 'ਚ ਵੀ ਬੱਚੇ ਮਰੇ,
ਬੜਾ ਕੁਛ ਹੋਇਆ। ਗੁਰੂ ਅਰਜਨ ਦੇਵ ਦੇ ਸ਼ਹੀਦੀ ਗੁਰਪੁਰਬ ਸੀ, ਦੁਨੀਆ ਇਕੱਠੀ ਹੋਈ ਸੀ, ਦੁਨੀਆ ਇਕੱਠੀ ਹੋਈ ਸੀ ਪੁੱਤ ਵੇਖਣ ਵਾਸਤੇ ਸੱਚੇ ਪਾਤਸ਼ਾਹ ਦਾ ਘਰ। ਇਹ ਤੇ ਲੋਕਾਂ ਨੂੰ ਹੁਣ ਭੁਲੇਖਾ ਏ ਵੀ ਉਸ ਕਰਕੇ ਆਈ। ਉਹਨੇ ਇਹ ਅਟੈਕ ਕਰਨਾ ਹੀ ਕਰਨਾ ਸੀ, ਸੰਤਾਂ ਕਰਕੇ ਨਹੀਂ ਕੀਤਾ ਉਹਨੇ। ਉਹਨੇ ਸਿੱਖਾਂ ਨੂੰ ਦਬਾਉਣਾ ਸੀ। ਉਹਨੂੰ ਇਹ ਨਹੀਂ ਸੀ ਪਤਾ ਵੀ ਇੰਨਾ ਵਾਧਾ ਵੱਧ ਜਾਣਾ, ਤੇ ਅਸੀਂ ਘੰਟੇ 'ਚ ਫੜ ਕੇ ਲੈ ਆਉਣਾ।
ਬਰਾੜ ਕਹਿੰਦੇ ਮੈਂ ਘੰਟੇ 'ਚ ਲੈ ਕੇ ਆਇਆ, ਸੰਤ ਘੰਟੇ 'ਚ ਫੜ ਕੇ ਲਿਆਉਂਗੇ। ਇੱਥੇ ਸੰਤ ਫੜਨਾ ਸੀ ਤੇ ਦੂਜਿਆਂ ਗੁਰਦੁਆਰਿਆਂ 'ਚ ਕੀ ਸੀ? ਉੱਥੇ ਸੰਤ ਸਨ, ਸੰਤਾਂ ਦੀ ਲੱਤਾਂ ਪਈ ਉੱਥੇ ਸਨ। ਇਹ ਸਾਨੂੰ ਪਰੇਸ਼ਾਨੀਆਂ ਪੁੱਤਰ, ਅਸੀਂ ਪਰੇਸ਼ਾਨੀਆਂ 'ਚ ਹੀ ਜੰਮਿਆ, ਪਰੇਸ਼ਾਨੀਆਂ 'ਚ ਹੀ ਮਰ ਜਾਣਾ।
ਉਮੀਦ ਹੈ ਕੋਈ ਇਨਸਾਫ ਦੀ ਮਾਤਾ ਜੀ?
ਇੱਥੇ ਉਮੀਦ ਵਾਲੀ ਕੋਈ ਗੱਲ ਨਹੀਂ ਪੁੱਤ। ਅੱਜ ਸਾਡੇ ਰੋਜ਼ ਗੁਟਕੇ ਪਾੜਦੇ ਨੇ, ਰੋਜ਼ ਗੁਰੂ ਸਾਹਿਬ ਪਾੜਦੇ ਨੇ, ਸਾਨੂੰ ਕਾਹਦੀ ਉਮੀਦ ਹੈ? ਕੋਈ ਉਮੀਦ ਨਹੀਂ। ਕੋਈ ਉੱਠੇਗਾ ਗੁਰੂ ਦਾ ਸੂਰਮਾ ਉਮੀਦ ਵਾਲਾ, ਫਿਰ ਉਮੀਦ ਹੋਏਗੀ ਤੇ ਆਵੇਗਾ ਜ਼ਰੂਰ। ਉਹ ਲੁਕਿਆ ਨਹੀਂ ਬੈਠਾ, ਉਹ ਵੀ ਆਵੇਗਾ।
ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਸੋ ਪੂਰਾ ਪਰਿਵਾਰ ਗਵਾ ਕੇ, ਉਹ ਦੌਰ ਦੇਖ ਕੇ, ਤਖਤ ਸਾਡਾ ਢਹਿੰਦਾ ਦੇਖ ਕੇ, ਮਾਤਾ ਜੀ ਏਡੇ ਵੱਡੇ ਜਿਗਰੇ 'ਚ ਨੇ, ਏਡੀ ਚੜ੍ਹਦੀ ਕਲਾ 'ਚ ਨੇ, ਹੱਲੇ ਵੀ ਆਖਦੇ ਨੇ ਕਿ ਸਿੱਖ ਕੌਮ ਨੂੰ ਇਨਸਾਫ ਕੋਈ ਨਹੀਂ ਦੇ ਸਕਦਾ ਜਿੰਨੀ ਦੇਰ ਤੱਕ ਸਾਡਾ ਕੋਈ ਸੂਰਮਾ ਨਹੀਂ ਉੱਠਦਾ। ਇਨਸਾਫ ਕਿਹਨਾਂ ਤੋਂ ਮੰਗੀਏ? ਕਿਉਂਕਿ ਮੁਗਲਾਂ ਵੇਲੇ ਵੀ ਘੱਲੂਘਾਰੇ ਹੁੰਦੇ ਆਏ ਨੇ ਤੇ ਸਾਡੀ ਦੇਸ਼ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਸਾਡੀ ਸਰਕਾਰ ਨੇ ਸਾਡੇ ਹੀ ਧਾਰਮਿਕ ਸਥਾਨ ਤੇ ਐਸਾ ਅਟੈਕ ਕੀਤਾ ਕਿ ਮੁਗਲਾਂ ਤੇ ਉਸ ਸਰਕਾਰ ਦੇ ਵਿੱਚ ਕੁਝ ਖਾਸ ਫਰਕ ਨਹੀਂ ਲੱਗਾ। ਹਮੇਸ਼ਾ ਸਿੱਖ ਕੌਮ ਨੂੰ ਦਬਾਉਂਦੀ ਆਈਆਂ ਸਰਕਾਰਾਂ, ਪਰ ਗੱਲ ਕਰੀਏ ਜਿਵੇਂ ਨੀਲਾ ਸਾਕਾ ਨੀਲਾ ਤਾਰਾ ਮਾਤਾ ਜੀ ਨੇ ਦੱਸਿਆ, ਪੂਰਾ ਪਰਿਵਾਰ ਗਵਾ ਲਿਆ, ਲਾਸ਼ਾਂ ਤੱਕ ਨਹੀਂ ਮਿਲੀਆਂ। ਕਿਉਂਕਿ ਅਕਸਰ ਜਦ ਕਿਸੇ ਦੀ ਮੌਤ ਹੁੰਦੀ ਹੈ, ਕਿਸੇ ਦੀ ਸ਼ਹੀਦੀ ਹੁੰਦੀ ਹੈ, ਤਾਂ ਆਖਰ ਇਹ ਉਮੀਦ ਹੁੰਦੀ ਹੈ ਕਿ ਇੱਕ ਵਾਰ ਚਿਹਰਾ ਦੇਖ ਲਈਏ। ਪਰ ਤਿੰਨ ਤਿੰਨ ਸਾਲ ਦੇ, ਸਾਲ ਸਾਲ, ਦੋ ਦੋ ਸਾਲ ਦੇ ਬੱਚਿਆਂ ਨੂੰ ਅੱਤਵਾਦੀ ਕਹਿ ਕੇ ਮਾਰਿਆ ਗਿਆ। ਉਹਨਾਂ ਦਾ ਕੀ ਕਸੂਰ ਸੀ? ਤਿੰਨ ਸਾਲ ਦੇ ਬੱਚੇ ਨੂੰ ਆਪਣੇ ਖਾਣ ਪੀਣ ਦਾ ਨਹੀਂ ਪਤਾ ਹੁੰਦਾ ਤੇ ਉਸ ਨੂੰ ਅੱਤਵਾਦੀ ਕਹਿ ਕੇ ਮਾਰ ਦੇਣਾ। ਬਹੁਤ ਕੁਝ ਐਸਾ ਹੋਇਆ ਜੋ ਕੈਮਰੇ ਦੇ ਉੱਤੇ ਸਾਂਝਾ ਕਰਨ ਵਾਲਾ ਵੀ ਨਹੀਂ ਹੈ। ਮਹਾਰਾਜ ਦੇ ਸਰੂਪ 'ਚ ਗੋਲੀ ਲੱਗੀ, ਸਾਡਾ ਤਖਤ ਢਹਿ ਗਿਆ, ਪੰਜਾਬ ਦੇ ਚੌਂਤੀ ਹੋਰ ਗੁਰਦੁਆਰਿਆਂ ਤੇ ਹਮਲਾ ਹੋਇਆ। ਸਿਰਫ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੀ ਨਹੀਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ ਦੇ ਨਾਲ ਨਾਲ ਚੌਂਤੀ ਹੋਰ ਪੰਜਾਬ ਦੇ ਗੁਰਦੁਆਰਿਆਂ ਤੇ ਹਮਲਾ ਹੋਇਆ। ਉਸ ਦਾ ਜਵਾਬ ਕਿਸ ਕੋਲ? ਉਮੀਦ ਕਰਦੇ ਹਾਂ ਆਉਣ ਵਾਲੀਆਂ ਪੀੜ੍ਹੀਆਂ ਚੁਰਾਸੀ ਨੂੰ ਯਾਦ ਰੱਖਣਗੀਆਂ। ਉਮੀਦ ਕਰਦੇ ਹਾਂ ਆਉਣ ਵਾਲੀਆਂ ਪੀੜ੍ਹੀਆਂ ਇਹ ਨਾ ਭੁੱਲਣ ਕਿ ਇੱਕ ਤੋਂ ਛੇ ਜੂਨ ਅੰਮ੍ਰਿਤਸਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਕੀ ਵਾਪਰਿਆ। ਕਿਉਂਕਿ ਟੈਂਕਾਂ ਜਦ ਗੱਡੀਆਂ ਟੈਂਕਾਂ ਨੂੰ ਜਦ ਅੰਦਰ ਲਿਆਇਆ ਗਿਆ ਤਾਂ ਕੁਝ ਕੁ ਤਾਂ ਸਰੋਵਰ ਦੇ ਵਿੱਚ ਚਲੇ ਗਏ, ਤਾਂ ਸਾਡੀਆਂ ਛੋਟੀਆਂ-ਛੋਟੀਆਂ ਬੱਚੀਆਂ ਨੇ ਵੀ ਮੁਕਾਬਲਾ ਲੜਿਆ। ਇਹ ਉਮੀਦ ਕਰਦੇ ਹਾਂ ਕਿ ਇਸ ਦਾ ਇਨਸਾਫ ਕੋਈ ਸੂਰਮਾ ਉੱਠ ਕੇ ਜ਼ਰੂਰ ਲਏਗਾ, ਕਿਉਂਕਿ ਕੋਰਟ ਕਚਹਿਰੀਆਂ 'ਚ ਹਾਲੇ ਵੀ ਇਹ ਕੇਸ ਪੈਂਡਿੰਗ ਨੇ। ਇਕਤਾਲੀਵਾਂ ਸਾਲ ਅੱਜ ਅਕਾਲ ਤਖਤ ਸਾਹਿਬ ਤੇ ਹਮਲੇ ਨੂੰ ਹੋਇਆ, ਪਰ ਸਰਕਾਰਾਂ ਕਿਤੇ ਨਾ ਕਿਤੇ ਕਹਿ ਲਈਏ ਉਮੀਦ ਸਾਡੇ ਦਿਲੋਂ ਖੋਹੰਦੀ ਜਾ ਰਹੀ ਹੈ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Ambarsariye Bhau ਦੇ ਲਈ ਮੈਂ ਦਮਨਦੀਪ ਸਿੰਘ, ਧੰਨਵਾਦ।